ਨਮਸਕਾਰ ਦੋਸਤੋ, Ik Kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ।
ਪਿੰਡ ਦੇ ਬਾਹਰਵਾਰ ਪਿੱਪਲਾਂ ਦੀ ਛਾਂ ਹੇਠ ਬਣੀ ਇੱਕ ਪੁਰਾਣੀ ਹਵੇਲੀ ਵਿੱਚ ਬੇਬੇ ਕਰਤਾਰੋ ਇਕੱਲੀ ਰਹਿੰਦੀ ਸੀ। ਹਵੇਲੀ ਵੱਡੀ ਸੀ, ਪਰ ਉਸ ਦਾ ਖਾਲੀਪਨ ਉਸ ਤੋਂ ਵੀ ਕਿਤੇ ਵੱਡਾ ਸੀ। ਬੇਬੇ ਦੀ ਉਮਰ ਅੱਸੀਆਂ ਨੂੰ ਟੱਕ ਚੁੱਕੀ ਸੀ। ਸਰੀਰ ਕਮਜ਼ੋਰ ਹੋ ਚੁੱਕਾ ਸੀ, ਪਰ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਹਮੇਸ਼ਾ ਰਹਿੰਦੀ ਸੀ, ਇੱਕ ਉਡੀਕ ਦੀ ਚਮਕ। ਉਸਦੇ ਦੋ ਪੁੱਤ ਸਨ, ਦੋਵੇਂ ਵਿਦੇਸ਼ਾਂ ਵਿੱਚ ਵਸ ਗਏ ਸਨ। ਸ਼ੁਰੂ-ਸ਼ੁਰੂ ਵਿੱਚ ਤਾਂ ਚਿੱਠੀਆਂ ਆਉਂਦੀਆਂ ਰਹੀਆਂ ਅਤੇ ਹੌਲੀ-ਹੌਲੀ ਉਹ ਵੀ ਤਿਉਹਾਰਾਂ ਤੱਕ ਸਿਮਟ ਗਏ। ਬੇਬੇ ਕਦੇ ਸ਼ਿਕਾਇਤ ਨਹੀਂ ਸੀ ਕਰਦੀ। ਜਦੋਂ ਵੀ ਪੁੱਤ ਫੋਨ ਕਰਦੇ, ਬਸ ਇਹੀ ਕਹਿੰਦੀ, "ਮੈਂ ਠੀਕ ਹਾਂ ਪੁੱਤ, ਤੁਸੀਂ ਖੁਸ਼ ਰਹੋ।" ਪਰ ਫੋਨ ਰੱਖਣ ਤੋਂ ਬਾਅਦ ਉਹ ਘੰਟਿਆਂ ਬੱਧੀ ਸਰਦਾਰ ਜੀ ਦੀ ਲੱਗੀ ਵੱਡੀ ਤਸਵੀਰ ਅੱਗੇ ਬੈਠੀ ਰਹਿੰਦੀ। ਸਰਦਾਰ ਜੀ ਨੂੰ ਗੁਜ਼ਰੇ 20 ਸਾਲ ਹੋ ਗਏ ਸਨ। ਉਹਨਾਂ ਦੇ ਜਾਣ ਤੋਂ ਬਾਅਦ ਬੇਬੇ ਨੇ ਸਮੇਂ ਨੂੰ ਜਿਵੇਂ ਰੋਕ ਲਿਆ ਸੀ। ਘਰ ਦੀ ਹਰ ਚੀਜ਼ ਉੱਥੇ ਹੀ ਸੀ ਜਿੱਥੇ ਸਰਦਾਰ ਜੀ ਛੱਡ ਕੇ ਗਏ ਸਨ। ਇੱਕ ਦਿਨ ਸਵੇਰ ਤੋਂ ਹੀ ਬੱਦਲਵਾਈ ਸੀ, ਠੰਡੀ ਹਵਾ ਚੱਲ ਰਹੀ ਸੀ। ਬੇਬੇ ਦੇ ਗੋਡਿਆਂ ਵਿੱਚ ਅੱਜ ਦਰਦ ਜ਼ਿਆਦਾ ਸੀ। ਉਹ ਖੂੰਡੀ ਦੇ ਸਹਾਰੇ ਉੱਠੀ ਤੇ ਆਪਣੇ ਪੁਰਾਣੇ ਸੰਦੂਕ ਵੱਲ ਗਈ। ਉਸਨੇ ਕੰਬਦੇ ਹੱਥਾਂ ਨਾਲ ਸੰਦੂਕ ਖੋਲ੍ਹਿਆ। ਵਿੱਚੋਂ ਕਪੂਰ ਦੀਆਂ ਗੋਲੀਆਂ ਤੇ ਪੁਰਾਣੀਆਂ ਯਾਦਾਂ ਦੀ ਮਿਲੀ-ਜੁਲੀ ਮਹਿਕ ਆਈ। ਉਸਨੇ ਸਭ ਤੋਂ ਹੇਠਾਂ ਪਈ ਇੱਕ ਤਹਿ ਕੀਤੀ ਹੋਈ ਪੱਗ ਚੁੱਕੀ। ਇਹ ਸਰਦਾਰ ਜੀ ਦੀ ਆਖਰੀ ਪੱਗ ਸੀ, ਫਿੱਕੇ ਗੁਲਾਬੀ ਰੰਗ ਦੀ। ਬੇਬੇ ਨੇ ਪੱਗ ਨੂੰ ਆਪਣੀ ਛਾਤੀ ਨਾਲ ਲਾ ਲਿਆ। ਉਸ ਦੀਆਂ ਬੁੱਢੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। "ਬੜੀ ਦੇਰ ਲਾ ਤੀ ਸਰਦਾਰ ਜੀ।" ਉਹ ਪੱਗ ਨਾਲ ਗੱਲਾਂ ਕਰਨ ਲੱਗੀ। "ਬੱਚੇ ਤਾਂ ਆਪਣੇ ਆਲ੍ਹਣਿਆਂ 'ਚ ਖੁਸ਼ ਨੇ, ਮੇਰਾ ਹੁਣ ਇੱਥੇ ਕੋਈ ਨਹੀਂ। ਇਹ ਕੰਧਾਂ ਮੈਨੂੰ ਖਾਣ ਨੂੰ ਆਉਂਦੀਆਂ ਨੇ। ਹਰ ਰੋਜ਼ ਸ਼ਾਮ ਹੁੰਦੀ ਹੈ, ਮੈਂ ਬੂਹਾ ਖੁੱਲ੍ਹਾ ਰੱਖਦੀ ਹਾਂ ਕਿ ਸ਼ਾਇਦ ਕੋਈ ਆਵੇ, ਪਰ ਸਿਰਫ਼ ਤੁਹਾਡੀ ਯਾਦ ਆਉਂਦੀ ਹੈ।" ਉਸ ਦਿਨ ਬੇਬੇ ਨੇ ਕੁਝ ਨਹੀਂ ਖਾਧਾ। ਉਹ ਸਾਰਾ ਦਿਨ ਉਸ ਪੱਗ ਨੂੰ ਗੋਦ ਵਿੱਚ ਰੱਖ ਕੇ ਬੈਠੀ ਰਹੀ। ਸ਼ਾਮ ਵੇਲੇ ਜਦੋਂ ਹਨੇਰਾ ਹੋਣ ਲੱਗਾ, ਉਸਨੇ ਸਰਦਾਰ ਜੀ ਦੀ ਤਸਵੀਰ ਅੱਗੇ ਦੀਵਾ ਜਗਾਇਆ। "ਹੁਣ ਨਹੀਂ ਜਰਿਆ ਜਾਂਦਾ ਇਹ ਵਿਛੋੜਾ," ਉਸਨੇ ਹੌਲੀ ਜਿਹੀ ਕਿਹਾ, "ਮੈਨੂੰ ਵੀ ਲੈ ਜਾਓ ਆਪਣੇ ਕੋਲ।" ਉਸ ਰਾਤ ਮੀਂਹ ਪੈਣਾ ਸ਼ੁਰੂ ਹੋ ਗਿਆ। ਬਿਜਲੀ ਦੀ ਗਰਜ ਨਾਲ ਪੁਰਾਣੀ ਹਵੇਲੀ ਕੰਬ ਉੱਠੀ। ਅਗਲੀ ਸਵੇਰ ਜਦੋਂ ਗੁਆਂਢਣ ਬੇਬੇ ਲਈ ਚਾਹ ਲੈ ਕੇ ਆਈ ਤਾਂ ਦਰਵਾਜ਼ਾ ਅੱਧ ਖੜਕਿਆ ਸੀ। ਅੰਦਰ ਜਾ ਕੇ ਉਸਨੇ ਜੋ ਦੇਖਿਆ, ਉਸਦੇ ਹੱਥੋਂ ਚਾਹ ਦਾ ਗਿਲਾਸ ਡਿੱਗ ਪਿਆ। ਬੇਬੇ ਕਰਤਾਰੋ ਆਪਣੇ ਮੰਜੇ ਤੇ ਸੁੱਤੀ ਪਈ ਸੀ। ਉਸਦੇ ਚਿਹਰੇ ਤੇ ਇੱਕ ਅਦਭੁਤ ਸ਼ਾਂਤੀ ਸੀ, ਇੱਕ ਅਜਿਹੀ ਮੁਸਕਾਨ ਜੋ ਸਾਲਾਂ ਬਾਅਦ ਦੇਖਣ ਨੂੰ ਮਿਲੀ ਸੀ। ਉਸਦੇ ਦੋਵੇਂ ਹੱਥ ਆਪਣੀ ਛਾਤੀ ਤੇ ਕੱਸੇ ਹੋਏ ਸਨ, ਜਿਨ੍ਹਾਂ ਵਿੱਚ ਸਰਦਾਰ ਜੀ ਦੀ ਉਹ ਫਿੱਕੀ ਗੁਲਾਬੀ ਪੱਗ ਘੁੱਟੀ ਹੋਈ ਸੀ।
ਕਮਰੇ ਵਿੱਚ ਦੀਵਾ ਬੁਝ ਚੁੱਕਾ ਸੀ, ਪਰ ਬੇਬੇ ਦੇ ਚਿਹਰੇ ਦਾ ਨੂਰ ਦੱਸ ਰਿਹਾ ਸੀ ਕਿ ਉਸ ਦੀ 20 ਸਾਲਾਂ ਦੀ ਲੰਬੀ ਤੇ ਦਰਦਨਾਕ ਉਡੀਕ ਅੱਜ ਖਤਮ ਹੋ ਗਈ ਸੀ। ਉਹ ਆਪਣੇ ਸਰਦਾਰ ਜੀ ਕੋਲ ਪਹੁੰਚ ਗਈ ਸੀ।
ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।